ਮੰਨ ਲਓ ਕਿਸੇ ਨੇ ਪਟੀਸ਼ਨ ਪਾਤੀ ਵੀ ਤੁਸੀਂ ਇੱਕ ਗਾਣਾ ਗਾਇਆ ਜਿਹੜਾ ਸ਼ਰਾਬ ਵਾਲਾ ਤੇ ਤੁਹਾਨੂੰ ਇਤਰਾਜ਼ ਹੈ, ਪਟੀਸ਼ਨ ਪਾਤੀ ਤੇ ਉਹਦੇ ਤੇ ਬੈਨ ਲੱਗ ਗਿਆ ਜੋ ਵੀ। ਪਰ ਕੀ ਤੁਸੀਂ ਕਾਊਂਟਰ ਕੇਸ ਕਰਿਆ ਜਾ ਕੇ? ਜਦੋਂ ਅਸੀਂ ਕਬਜ਼ਾ ਗਾਣਾ ਗਾਇਆ ਸੀ ਨਾ ਜੀ, ਉਦੋਂ ਮੇਰੇ ਤੇ ਕਈ ਕੇਸ ਹੋਏ ਸੀ। ਉਹ ਅਸੀਂ ਕੋਰਟ 'ਚ ਗਏ ਸੀ, ਅਸੀਂ ਕੇਸ ਜਿੱਤ ਗਏ ਸੀ। ਤੋ ਕੀ ਜਿਸ ਬੰਦੇ ਨੇ ਤੁਹਾਡੇ ਤੇ ਕੇਸ ਪਾਇਆ, ਤੁਸੀਂ ਕਾਊਂਟਰ ਕੇਸ ਕੀਤਾ? ਕਿਉਂਕਿ ਕਾਨੂੰਨ ਜੇ ਸਭ ਲਈ ਬਰਾਬਰ ਹੈ ਤਾਂ ਜੇ ਤੁਸੀਂ ਆਪਣੀ ਗੱਲ ਕਹਿਤੀ ਤਾਂ ਫਿਰ ਮੇਰਾ ਮੈਂ ਵੀ ਤਾਂ ਕਹਿਣੀ ਹੈ। ਸੋ ਮੈਨੂੰ ਲੱਗਦਾ ਇਹਦੇ ਲਈ ਕੋਰਟ 'ਚ ਜਾਣਾ ਪਊਗਾ। ਤੋ ਜੇ ਅਹ, ਇਹ ਦੇਖੋ, ਇਹ ਇਹ ਕੋਈ ਮਤਲਬ ਧਾਰਾ ਨਹੀਂ ਨਾ ਬਣੀ, ਮਤਲਬ ਇੱਕ ਚੀਜ਼ ਨੂੰ ਰੋਕ। ਜਿਹਦਾ ਕਾਲੇ ਅਹ, ਜਿਹਦਾ ਹੁਣ ਦਿੱਲੀ 'ਚ ਸੀ, ਆਹ ਪੁਰਾਣੀਆਂ ਗੱਡੀਆਂ ਬੈਨ ਸੀ, ਉਹਨੇ ਇੱਕ ਲਾਇਰ ਨੇ ਪਟੀਸ਼ਨ ਪਾਤੀ, ਉਹਨੇ ਅਹ, ਮਤਲਬ ਗਾਹ ਪਾਤਾ ਗੱਲੇ ਨੂੰ, ਕਹਿੰਦਾ ਐ ਕਿਵੇਂ ਬੰਦ, ਸ- ਅਸੀਂ ਕਿ- ਨਹੀਂ ਲੈ ਸਕਦੇ ਨਵੀਂ ਗੱਡੀ, ਸਾਡੇ 'ਚ ਕਪੈਸਿਟੀ ਹੈ ਨਹੀਂ। ਸੋ ਕੀ ਜੇ ਤੁਹਾਡੇ ਤੇ ਕੋਈ ਕੇਸ ਕਰਦਾ, ਤੁਸੀਂ ਕਾਊਂਟਰ ਕੇਸ ਕਰਦੇ ਹੋ, ਉਹ ਸਭ ਲਈ ਪ੍ਰਾਵਧਾਨ ਹੈ। ਤੇ ਮੈਂ ਡਿਪੈਂਡ ਕਰਦਾ, ਅੱਗੇ ਵੀ ਕੋਰਟ ਹੈਗੀ, ਫਿਰ ਉੱਥੇ ਜਾ ਸਕਦਾ। ਜੇ ਗਾਉਣ ਜਿਹਨੇ ਗਾਉਣਾ ਉਹਨਾਂ ਤਾਂ ਗਾ ਹੀ ਦੇਣਾ, ਬਥੇਰੇ ਲੂਪ ਹੋਲ ਹੈ।